ਸ਼ਾਰਦਾ ਜੀ ਦੀ ਨੂੰਹ ਦੁਰਗਾ ਦੇ ਵਿਆਹ ਨੂੰ ਪੂਰੇ ਦੋ ਸਾਲ ਹੋ ਗਏ। ਜਦੋਂ ਤੋਂ ਦੁਰਗਾ ਨੂੰਹ ਬਣ ਕੇ ਇਸ ਘਰ ਵਿੱਚ ਆਈ ਸੀ, ਉਦੋਂ ਤੋਂ ਸ਼ਾਰਦਾ ਜੀ ਮਨ ਹੀ ਮਨ ਸੋਚਣ ਲੱਗ ਪਈ, ਮੈਂ ਤਾਂ ਬਹੁਤ ਕੰਮ ਕੀਤੇ ਨੇ, ਘਰ ਦੇ, ਖੇਤਾਂ ਦੇ, ਦੁਕਾਨ ਦੇ, ਹੁਣ ਵਾਰੀ ਨੂੰਹ ਦੀ ਹੈ। ਆਪਣੀ ਇਸੇ ਸੋਚ ਕਾਰਨ ਸ਼ਾਰਦਾ ਜੀ ਕਿਸੇ ਵੀ ਕੰਮ ਵਿੱਚ ਆਪਣੀ ਨੂੰਹ ਦੀ ਮਦਦ ਨਹੀਂ ਕਰਦੀ ਸੀ ਤੇ ਨਾ ਹੀ ਕਿਸੇ ਨੂੰ ਕਰਨ ਦਿੰਦੀ ਸੀ। ਸ਼ਾਰਦਾ ਜੀ ਹਰ ਰੋਜ਼ ਗੱਲਾਂ ਹੀ ਗੱਲਾਂ ਵਿੱਚ ਆਪਣੀ ਨੂੰਹ ਦੁਰਗਾ ਨੂੰ ਇੱਕ ਗੱਲ ਜ਼ਰੂਰ ਆਖ ਦਿੰਦੀ ਸੀ ਕਿ ਦੇਖ ਬਹੂ, ਸਾਡੇ ਗੁਆਂਢ ਵਿੱਚ ਜਿਹੜੀ ਇੱਕ ਨਵੀਂ ਨੂੰਹ ਆਈ ਹੈ, ਉਸ ਦੇ ਵਿਆਹ ਨੂੰ ਹਜੇ ਛੇ ਮਹੀਨੇ ਵੀ ਨਹੀਂ ਹੋਏ ਤੇ ਉਹ ਵਿਚਾਰੀ ਸਾਰਾ ਦਿਨ ਘਰ ਦੇ ਕੰਮ ਕਰਦੀ ਰਹਿੰਦੀ ਹੈ। ਉਸ ਦੀ ਸੱਸ ਆਖਦੀ ਪਈ ਸੀ ਕਿ ਸਾਡੀ ਨੂੰਹ ਤਾਂ ਖਾਣਾ ਵੀ ਬਹੁਤ ਸੁਆਦ ਵਾਲਾ ਬਣਾਉਂਦੀ ਹੈ, ਛੋਲੇ ਭਟੂਰੇ, ਸ਼ਾਹੀ ਪਨੀਰ, ਪਰ ਤੂੰ ਤਾਂ ਕਦੇ ਅਜਿਹਾ ਖਾਣਾ ਬਣਾਇਆ ਹੀ ਨਹੀਂ। ਤੇਰੀ ਬਣਾਈ ਹੋਈ ਰੋਟੀ ਵੀ ਕੱਚੀ-ਕੱਚੀ ਤੇ ਮੋਟੀ ਜਿਹੀ ਲੱਗਦੀ ਹੈ ਤੇ ਪੇਟ ਵਿੱਚ ਦਰਦ ਹੋ ਜਾਂਦਾ ਹੈ। ਘੱਟੋ-ਘੱਟ ਰੋਟੀਆਂ ਤਾਂ ਚੰਗੀ ਤਰ੍ਹਾਂ ਬਣਾਉਣੀਆਂ ਸਿੱਖ ਲੈ। ਸ਼ਾਰਦਾ ਜੀ ਦੀਆਂ ਗੱਲਾਂ ਤੋਂ ਦੁਰਗਾ ਨੂੰ ਬਹੁਤ ਗੁੱਸਾ ਆਇਆ ਤੇ ਉਹ ਵਿਚਾਰੀ ਮਨ ਮਸੋਸ ਕੇ ਰਹਿ ਗਈ। ਸੋਚਣ ਲੱਗ ਪਈ, ਮੈਂ ਤਾਂ ਚੰਗੀਆਂ ਰੋਟੀਆਂ ਬਣਾਉਂਦੀ ਹਾਂ, ਜੇ ਮੇਰੀਆਂ ਰੋਟੀਆਂ ਇੰਨੀਆਂ ਹੀ ਕੱਚੀਆਂ ਹੁੰਦੀਆਂ ਤਾਂ ਮਾਂ ਜੀ ਪਤਾ ਨਹੀਂ ਖਾਣਾ ਕਿਵੇਂ ਫਟਾਫਟ ਖਾ ਲੈਂਦੀ ਹੈ। ਮੇਰੇ ਵਿਆਹ ਨੂੰ ਦੋ ਸਾਲ ਪੂਰੇ ਹੋ ਚੁੱਕੇ ਨੇ ਤੇ ਮਾਂ ਜੀ ਨੂੰ ਹੁਣ ਧਿਆਨ ਆਇਆ ਕਿ ਮੈਂ ਕੱਚੀਆਂ ਰੋਟੀਆਂ ਬਣਾਉਂਦੀ ਹਾਂ। ਮਾਂ ਜੀ ਤਾਂ ਮੈਨੂੰ ਹਰ ਗੱਲ ਵਿੱਚ ਟੋਕਦੀ ਹੈ, ਪਰ ਇੱਕਦਮ ਇਹ ਕੱਚੀਆਂ ਰੋਟੀਆਂ ਦੀ ਕਹਾਣੀ ਪਤਾ ਨਹੀਂ ਕਿੱਥੋਂ ਉਹਨਾਂ ਦੇ ਦਿਮਾਗ ਵਿੱਚ ਆ ਗਈ। ਜੋ ਵੀ ਸੀ, ਦੁਰਗਾ ਚੁੱਪਚਾਪ ਬਿਨਾਂ ਬੋਲੇ ਆਪਣੇ ਕੰਮ ਵਿੱਚ ਲੱਗ ਗਈ। ਸੋਚਿਆ ਜਦੋਂ ਮੌਕਾ ਆਵੇਗਾ ਤਦ ਜ਼ਰੂਰ ਬੋਲੇਗੀ। ਕਿਉਂਕਿ ਪਤੀ ਵਿਦੇਸ਼ ਵਿੱਚ ਡਾਕਟਰ ਸੀ ਤੇ ਸਾਲ ਵਿੱਚ ਇੱਕ ਵਾਰੀ ਭਾਰਤ ਆਉਂਦਾ ਸੀ, ਤਾਂ ਵਿਚਾਰੀ ਉਸ ਨੂੰ ਕੁਝ ਵੀ ਦੱਸ ਨਹੀਂ ਸਕਦੀ ਸੀ, ਕਿਉਂਕਿ ਘਰ ਦੀਆਂ ਛੋਟੀਆਂ-ਮੋਟੀਆਂ ਗੱਲਾਂ ਦੱਸ ਕੇ ਉਸ ਨੂੰ ਦੁਖੀ ਨਹੀਂ ਕਰਨਾ ਚਾਹੁੰਦੀ ਸੀ। ਇਸ ਲਈ ਸਹੀ ਸਮੇਂ ਦਾ ਇੰਤਜ਼ਾਰ ਕਰਨ ਲੱਗ ਪਈ। ਇੱਕ ਦਿਨ ਸ਼ਾਰਦਾ ਜੀ ਆਪਣੀਆਂ ਤਿੰਨ-ਚਾਰ ਸਹੇਲੀਆਂ ਨਾਲ ਘਰ ਦੇ ਆਂਗਣ ਵਿੱਚ ਬੈਠ ਕੇ ਗੱਲਾਂ ਕਰ ਰਹੀ ਸੀ। ਉਦੋਂ ਸ਼ਾਰਦਾ ਜੀ ਨੇ ਫਿਰ ਉਹੀ ਗੱਲ ਦੁਹਰਾਈ ਤੇ ਸਾਰਿਆਂ ਸਾਹਮਣੇ ਆਖਣ ਲੱਗ ਪਈ, ਸਾਡੀ ਨੂੰਹ ਦੁਰਗਾ ਦੇ ਵਿਆਹ ਨੂੰ ਦੋ ਸਾਲ ਹੋਣ ਵਾਲੇ ਨੇ, ਹਜੇ ਤੱਕ ਉਸ ਨੂੰ ਰੋਟੀ ਵੀ ਠੀਕ ਤਰ੍ਹਾਂ ਬਣਾਉਣੇ ਨਹੀਂ ਆਉਂਦੀ, ਕੀ ਕਰੀਏ? ਮੈਂ ਤਾਂ ਸੋਚਦੀ ਸੀ ਕਿ ਹੁਣ ਬਸ ਆਰਾਮ ਕਰਾਂਗੀ ਤੇ ਗਰਮਾ-ਗਰਮ ਖਾਣਾ ਆਰਾਮ ਨਾਲ ਬੈਠ ਕੇ ਖਾਵਾਂਗੀ। ਮੈਨੂੰ ਥੋੜ੍ਹਾ ਜਿਹਾ ਵੀ ਪਤਾ ਨਹੀਂ ਸੀ ਕਿ ਮੇਰੀ ਨੂੰਹ ਨੂੰ ਤਾਂ ਰੋਟੀ ਵੀ ਬਣਾਉਣੀ ਨਹੀਂ ਆਉਂਦੀ, ਤਾਂ ਭਲਾ ਛੋਲੇ ਭਟੂਰੇ, ਸ਼ਾਹੀ ਪਨੀਰ ਕਿੱਥੋਂ ਬਣਾਵੇਗੀ? ਤੇ ਸਾਡੇ ਗੁਆਂਢੀਆਂ ਦੀ ਨੂੰਹ ਨੂੰ ਦੇਖੋ, ਉਹ ਤਾਂ ਪੂਰੇ ਘਰ ਦੀ ਜ਼ਿੰਮੇਵਾਰੀ ਆਪਣੇ ਸਿਰ 'ਤੇ ਚੁੱਕੀ ਹੋਈ ਸੱਸ ਸਹੁਰੇ ਦੀ ਸੇਵਾ ਵਿੱਚ ਲੱਗੀ ਹੋਈ ਹੈ। ਸਾਰਾ ਵਿਚਾਰੀ ਨੂੰ ਸਵੇਰ ਤੋਂ ਸ਼ਾਮ ਨਿਕਲ ਜਾਂਦੀ ਹੈ, ਪਰ ਮੈਂ ਉਸ ਨੂੰ ਕਦੇ ਆਰਾਮ ਕਰਦਿਆਂ ਨਹੀਂ ਦੇਖਿਆ। ਮੈਂ ਤਾਂ ਆਖਦੀ ਹਾਂ, ਹੇ ਰੱਬਾ, ਅਜਿਹੀ ਨੂੰਹ ਸਭ ਨੂੰ ਮਿਲੇ ਜੋ ਆਪਣੇ ਘਰ ਪਰਿਵਾਰ ਲਈ ਇੱਕ ਪਲ ਵੀ ਆਰਾਮ ਨਾ ਕਰੇ ਤੇ ਉਹਨਾਂ ਦੀ ਹਰ ਜ਼ਿੰਮੇਵਾਰੀ ਨਿਭਾਵੇ।
ਸ਼ਾਰਦਾ ਜੀ ਦੀਆਂ ਸਹੇਲੀਆਂ ਵੀ ਆਖਣ ਲੱਗ ਪਈਆਂ, ਕੀ ਗੱਲ ਕਰ ਰਹੀ ਹੈ ਸ਼ਾਰਦਾ, ਕੀ ਤੇਰੀ ਨੂੰਹ ਨੂੰ ਰੋਟੀ ਵੀ ਬਣਾਉਣੀ ਨਹੀਂ ਆਉਂਦੀ? ਮੈਂ ਤਾਂ ਜਦੋਂ ਵੀ ਤੇਰੇ ਘਰ ਆਉਂਦੀ ਹਾਂ ਤਾਂ ਦੇਖਦੀ ਹਾਂ ਕੁਝ ਨਾ ਕੁਝ ਕੰਮ ਕੁਝ ਕੰਮ ਵਿੱਚ ਲੱਗੀ ਹੀ ਰਹਿੰਦੀ ਹੈ ਤੇਰੀ ਨੂੰਹ। ਇੱਕ ਸਹੇਲੀ ਨੇ ਆਖਿਆ। ਉਦੋਂ ਦੂਜੀ ਸਹੇਲੀ ਠਹਾਕਾ ਮਾਰ ਕੇ ਹੱਸਣ ਲੱਗ ਪਈ ਤੇ ਆਖਣ ਲੱਗ ਪਈ, ਸ਼ਾਰਦਾ, ਹੁਣ ਤੂੰ ਆਪ ਹੀ ਖਾਣਾ ਬਣਾਉਣਾ ਸਿੱਖ ਲੈ, ਨਹੀਂ ਤਾਂ ਨੂੰਹ ਦੇ ਭਰੋਸੇ ਤਾਂ ਤੈਨੂੰ ਕੱਚੀ ਰੋਟੀ ਹੀ ਨਸੀਬ ਹੋਵੇਗੀ। ਸਾਡੇ ਜ਼ਮਾਨੇ ਵਿੱਚ ਤਾਂ ਹੋਰ ਸੀ, ਜਦੋਂ ਅਸੀਂ ਕਿੰਨਾ-ਕਿੰਨਾ ਕੰਮ ਕਰਦੇ ਸੀ ਤੇ ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਤਾਂ ਖਾਣਾ ਬਣਾਉਣ ਵਿੱਚ ਵੀ ਮੁਸ਼ਕਿਲ ਆਉਂਦੀ ਹੈ। ਅਜਿਹਾ ਹੀ ਕੱਚਾ ਪੱਕਾ ਬਣਾ ਦਿੰਦੀਆਂ ਨੇ ਤੇ ਆਪਣਾ ਪਿੱਛਾ ਛੁਡਾ ਲੈਂਦੀਆਂ ਨੇ। ਉਹਨਾਂ ਦੀਆਂ ਗੱਲਾਂ ਦੁਰਗਾ ਦੇ ਕੰਨਾਂ ਵਿੱਚ ਪੈ ਰਹੀਆਂ ਸੀ। ਦੁਰਗਾ ਤੜਾਕ ਤੋਂ ਬਾਹਰ ਆਈ ਤੇ ਸਾਰਿਆਂ ਨੂੰ ਪ੍ਰਣਾਮ ਕੀਤਾ ਤੇ ਸੱਸ ਦੀਆਂ ਸਹੇਲੀਆਂ ਨੂੰ ਆਖਣ ਲੱਗ ਪਈ ਕਿ ਹਜੇ ਕੁਝ ਦਿਨਾਂ ਬਾਅਦ ਹੀ ਮੰਮੀ ਜੀ ਘਰ ਵਿੱਚ ਸੱਤਿਆਨਾਰਾਇਣ ਰੱਬ ਜੀ ਦੀ ਪੂਜਾ ਕਰਵਾਉਣਗੇ, ਤਾਂ ਮੰਮੀ ਜੀ ਮੈਨੂੰ ਆਖ ਰਹੇ ਸੀ ਕਿ ਮੈਂ ਆਪਣੀਆਂ ਸਾਰੀਆਂ ਸਹੇਲੀਆਂ ਨੂੰ ਖਾਣੇ 'ਤੇ ਸੱਦ ਲਵਾਂ। ਤੇ ਮੰਮੀ ਮੰਮੀ ਜੀ ਮੈਨੂੰ ਵੀ ਪੁੱਛ ਰਹੇ ਸੀ ਕਿ ਜੇ ਤੂੰ ਸਾਰਿਆਂ ਦਾ ਖਾਣਾ ਬਣਾ ਸਕੇ ਤਾਂ ਸਾਰਿਆਂ ਨੂੰ ਆਖ ਦੇਵਾਂ। ਤਾਂ ਮੈਂ ਵੀ ਆਖ ਦਿੱਤਾ ਕਿ ਮੰਮੀ ਜੀ, ਕਿਉਂ ਨਹੀਂ, ਤੁਸੀਂ ਆਪਣੀਆਂ ਸਾਰੀਆਂ ਸਹੇਲੀਆਂ ਨੂੰ ਖੁਸ਼ੀ ਨਾਲ ਸੱਦੋ, ਮੈਂ ਉਹਨਾਂ ਦੇ ਖਾਣ ਪੀਣ ਵਿੱਚ ਤੇ ਉਹਨਾਂ ਦੀ ਪਸੰਦ ਦੀਆਂ ਚੀਜ਼ਾਂ ਬਣਾਉਣ ਵਿੱਚ ਕੋਈ ਕਸਰ ਨਹੀਂ ਛੱਡਾਂਗੀ। ਸ਼ਾਰਦਾ ਜੀ ਦੇ ਹੋਸ਼ ਉੱਡ ਗਏ ਤੇ ਉਹ ਸੋਚਣ ਲੱਗ ਪਈ, ਮੈਂ ਤਾਂ ਸਹੇਲੀਆਂ ਨੂੰ ਸੱਦਣ ਲਈ ਨਹੀਂ ਆਖਿਆ ਸੀ, ਇਹ ਦੁਰਗਾ ਨੂੰਹ ਇਹਨਾਂ ਨੂੰ ਪਤਾ ਨਹੀਂ ਕਿਉਂ ਅਲਾਰਮ ਲਾ ਰਹੀ ਹੈ, ਕੀ ਚੱਲ ਰਿਹਾ ਹੈ ਨੂੰਹ ਦੇ ਦਿਮਾਗ ਵਿੱਚ, ਕੀ ਘਰ ਦੇ ਰਿਸ਼ਤੇਦਾਰ ਘੱਟ ਹੋਣਗੇ? ਖੈਰ ਜੋ ਵੀ ਹੈ, ਹੁਣ ਨੂੰਹ ਨੇ ਆਖ ਦਿੱਤਾ ਹੈ ਤਾਂ ਹੁਣ ਤਾਂ ਸੱਦਣਾ ਹੀ ਪਵੇਗਾ, ਨਹੀਂ ਤਾਂ ਇਹ ਸਾਰੀਆਂ ਮੈਥੋਂ ਨਾਰਾਜ਼ ਹੋ ਜਾਣਗੀਆਂ। ਤੇ ਸਾਰੀਆਂ ਠਹਾਕਾ ਮਾਰਦੀਆਂ ਹੋਈਆਂ ਆਖਣ ਆਖਣ ਲੱਗ ਪਈਆਂ, ਤਾਂ ਸ਼ਾਰਦਾ, ਮਿਲਦੇ ਹਾਂ ਸੱਤਿਆਨਾਰਾਇਣ ਰੱਬ ਜੀ ਦੀ ਪੂਜਾ ਵਿੱਚ, ਭਾਈ ਅਸੀਂ ਤਾਂ ਭਰ ਪੇਟ ਖਾਣਾ ਖਾ ਕੇ ਜਾਵਾਂਗੇ। ਬਹੂ, ਕੁਝ ਚੰਗਾ ਸੁਆਦਲਾ ਬਣਾਈਂ। ਠੀਕ ਹੈ, ਅਸੀਂ ਚੱਲਦੇ ਹਾਂ, ਹੁਣ ਤੇਰੀ ਪੂਜਾ 'ਤੇ ਹੀ ਮਿਲਾਂਗੇ, ਕਿਉਂਕਿ ਤਿੰਨ ਚਾਰ ਦਿਨ ਬਾਅਦ ਹੀ ਪੂਰਨਮਾਸ਼ੀ ਆਉਣ ਵਾਲੀ ਹੈ। ਉਹਨਾਂ ਦੇ ਜਾਣ ਤੋਂ ਬਾਅਦ ਸ਼ਾਰਦਾ ਜੀ ਆਖਣ ਲੱਗ ਪਈ, ਬਹੂ, ਕੀ ਲੋੜ ਸੀ ਉਹਨਾਂ ਨੂੰ ਸੱਦਣ ਦੀ, ਘਰ ਵਿੱਚ ਪਹਿਲਾਂ ਹੀ ਇੰਨੇ ਮਹਿਮਾਨ ਆਉਣਗੇ। ਉਦੋਂ ਦੁਰਗਾ ਆਖਣ ਲੱਗ ਪਈ, ਮੰਮੀ ਜੀ, ਕੀ ਹੋਇਆ, ਇਹ ਸਾਰੀਆਂ ਤੁਹਾਡੀਆਂ ਸਹੇਲੀਆਂ ਨੇ ਤੇ ਘਰ ਵੀ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਤੇ ਵੈਸੇ ਵੀ ਖਾਣਾ ਤਾਂ ਮੈਨੂੰ ਹੀ ਬਣਾਉਣਾ ਹੈ, ਤਾਂ ਮੈਂ ਬਣਾ ਲਵਾਂਗੀ, ਮੈਨੂੰ ਕੋਈ ਮੁਸ਼ਕਿਲ ਨਹੀਂ ਹੈ। ਦੁਰਗਾ ਵੀ ਮਨ ਹੀ ਮਨ ਸੋਚ ਰਹੀ ਸੀ ਕਿ ਤੁਸੀਂ ਜਿਨ੍ਹਾਂ ਸਹੇਲੀਆਂ ਸਾਹਮਣੇ ਮੇਰੀ ਬੁਰਾਈ ਕੀਤੀ ਸੀ ਨਾ, ਉਹਨਾਂ ਨੂੰ ਵੀ ਤਾਂ ਪਤਾ ਚੱਲਣਾ ਚਾਹੀਦਾ ਹੈ ਕਿ ਕੌਣ ਚੰਗਾ ਹੈ, ਕੌਣ ਸੱਚਾ ਹੈ ਤੇ ਕੌਣ ਝੂਠਾ। ਪੂਰਨਮਾਸ਼ੀ ਆਈ, ਸ਼ਾਰਦਾ ਜੀ ਦੇ ਘਰ ਸੱਤਿਆਨਾਰਾਇਣ ਦੀ ਕਥਾ ਕਰਵਾਈ ਗਈ।
ਦੁਰਗਾ ਨੇ ਬਹੁਤ ਚੰਗਾ ਖਾਣਾ ਸਾਰਿਆਂ ਲਈ ਬਣਾਇਆ ਤੇ ਸਾਰੀਆਂ ਸਹੇਲੀਆਂ ਨੇ ਭਰ ਪੇਟ ਖਾਣਾ ਖਾਧਾ। ਉਹ ਤਾਰੀਫ਼ ਕਰਦੀਆਂ ਹੋਈਆਂ ਸਾਰਿਆਂ ਸਾਹਮਣੇ ਆਖਣ ਲੱਗ ਪਈਆਂ। ਦੇਖ ਸ਼ਾਰਦਾ, ਮਾਫ਼ ਕਰੀਂ, ਤੂੰ ਤਾਂ ਆਖਦੀ ਸੀ ਕਿ ਤੇਰੀ ਨੂੰਹ ਕੱਚੀ-ਪੱਕੀ ਰੋਟੀਆਂ ਬਣਾਉਂਦੀ ਹੈ। ਇੰਨੀਆਂ ਨਰਮ-ਨਰਮ ਰੋਟੀਆਂ ਤਾਂ ਸਾਡੀ ਨੂੰਹ ਨੇ ਵੀ ਸਾਨੂੰ ਅੱਜ ਤੱਕ ਨਹੀਂ ਬਣਾ ਕੇ ਖਿਲਾਈਆਂ ਤੇ ਇੰਨੀ ਸੁਆਦ ਵਾਲੀ ਸਬਜ਼ੀ, ਮੂੰਗ ਦਾ ਹਲਵਾ ਤਾਂ ਕੀ ਕਮਾਲ ਬਣਾਇਆ ਹੈ। ਆਖਣਾ ਹੀ ਕੀ, ਕਮਾਲ ਕਰ ਦਿੱਤਾ ਦੁਰਗਾ ਨੂੰਹ ਨੇ ਤਾਂ। ਕੱਚੀਆਂ ਰੋਟੀਆਂ ਬਣਾਉਣ ਵਾਲੀ ਨੂੰਹ ਇੰਨੀ ਜਲਦੀ ਕਿਵੇਂ ਮਾਸਟਰ ਸ਼ੈੱਫ ਬਣ ਗਈ ਤੇ ਉਹ ਵੀ ਪੰਜਾਹ ਬੰਦਿਆਂ ਦਾ ਖਾਣਾ ਇੱਕੋ ਵਾਰ ਬਣਾਇਆ। ਫਿਰ ਵੀ ਹਰ ਚੀਜ਼ ਲਾਜਵਾਬ। ਸਾਨੂੰ ਤਾਂ ਇਹੀ ਲੱਗ ਰਿਹਾ ਹੈ ਕਿ ਤੂੰ ਝੂਠ ਆਖ ਰਹੀ ਸੀ ਸ਼ਾਰਦਾ। ਇੰਨਾ ਸੁਣਦਿਆਂ ਹੀ ਨੂੰਹ ਉਹਨਾਂ ਦੇ ਕੋਲ ਆ ਕੇ ਆਖਣ ਲੱਗ ਪਈ, ਮਾਫ਼ ਕਰਨਾ, ਮੈਨੂੰ ਲੱਗਦਾ ਹੈ ਤੁਹਾਨੂੰ ਸਾਰਿਆਂ ਨੂੰ ਮੰਮੀ ਜੀ ਦੀਆਂ ਝੂਠੀਆਂ ਗੱਲਾਂ ਦਾ ਜਵਾਬ ਮਿਲ ਗਿਆ ਹੈ। ਮੈਂ ਉਸ ਦਿਨ ਤੁਹਾਡੀਆਂ ਸਾਰਿਆਂ ਦੀਆਂ ਗੱਲਾਂ ਸੁਣ ਲਈਆਂ ਸੀ, ਜਦੋਂ ਮੇਰੀ ਸੱਸ ਤੁਹਾਡੇ ਨਾਲ ਆਖ ਰਹੀ ਸੀ ਕਿ ਮੇਰੀ ਨੂੰਹ ਤਾਂ ਕੱਚੀਆਂ-ਕੱਚੀਆਂ ਰੋਟੀਆਂ ਸੇਕਦੀ ਹੈ ਤੇ ਕਈ ਵਾਰ ਮੈਨੂੰ ਇਕੱਲਿਆਂ ਵਿੱਚ ਵੀ ਟੋਕ ਦਿੰਦੀ ਹੈ। ਇਸ ਲਈ ਮੈਂ ਹੀ ਜਾਣ-ਬੁੱਝ ਕੇ ਤੁਹਾਨੂੰ ਖਾਣੇ ਦਾ ਸੱਦਾ ਦਿੱਤਾ ਸੀ, ਤਾਂ ਜੋ ਤੁਸੀਂ ਆਪ ਹੀ ਦੇਖ ਸਕੋ ਕਿ ਮੇਰੀ ਸੱਸ ਕੱਚੀਆਂ ਰੋਟੀਆਂ ਖਾਂਦੀ ਹੈ ਜਾਂ ਅਜਿਹਾ ਖਾਣਾ। ਕਿਉਂਕਿ ਮੈਂ ਤਾਂ ਹਮੇਸ਼ਾ ਅਜਿਹਾ ਹੀ ਖਾਣਾ ਬਣਾਉਂਦੀ ਹਾਂ। ਹੁਣ ਮੇਰੀ ਸੱਸ ਦੀ ਨਜ਼ਰ ਵਿੱਚ ਇਹ ਕੱਚੀਆਂ ਰੋਟੀਆਂ ਨੇ ਤੇ ਤੁਹਾਡੀ ਨਜ਼ਰ ਵਿੱਚ ਨਰਮ-ਗਰਮ ਫੁਲਕੇ। ਮੈਂ ਮੌਕੇ ਦੀ ਤਲਾਸ਼ ਵਿੱਚ ਸੀ ਤੇ ਅੱਜ ਮੈਨੂੰ ਮੌਕਾ ਮਿਲਿਆ ਹੈ ਆਪਣੀ ਸੱਚਾਈ ਨੂੰ ਸਭ ਦੇ ਸਾਹਮਣੇ ਲਿਆਉਣ ਦਾ, ਤੇ ਨਤੀਜਾ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ। ਦੂਰ ਖੜ੍ਹੀ ਸ਼ਾਰਦਾ ਜੀ ਨੇ ਉਹਨਾਂ ਦੀਆਂ ਗੱਲਾਂ ਸੁਣ ਲਈਆਂ ਤੇ ਸ਼ਰਮ ਦੇ ਨਾਲ ਪਾਣੀ-ਪਾਣੀ ਹੋ ਗਈ। ਸਹੇਲੀਆਂ ਸ਼ਾਰਦਾ ਨੂੰ ਆਖਣ ਲੱਗ ਪਈਆਂ, ਝੂਠ ਆਖਣ ਦੀ ਵੀ ਹੱਦ ਹੁੰਦੀ ਹੈ ਸ਼ਾਰਦਾ। ਤੂੰ ਤਾਂ ਆਖਿਆ ਸੀ ਕਿ ਤੇਰੀ ਨੂੰਹ ਨੂੰ ਰੋਟੀ ਵੀ ਬਣਾਉਣੀ ਨਹੀਂ ਆਉਂਦੀ, ਬਲਕਿ ਤੇਰੀ ਨੂੰਹ ਤਾਂ ਇੰਨਾ ਚੰਗਾ ਖਾਣਾ ਬਣਾਉਂਦੀ ਹੈ ਤੇ ਤੂੰ ਗੁਆਂਢੀਆਂ ਦੀ ਨੂੰਹ ਦੀ ਤਾਰੀਫ਼ ਕਰਦੀ ਹੈਂ। ਤੇਰੀ ਨੂੰਹ ਦੀ ਸਮਝਦਾਰੀ ਦੇਖ ਕੇ ਅਸੀਂ ਤਾਂ ਦੰਗ ਰਹਿ ਗਏ। ਦੁਰਗਾ ਬਹੁਤ ਚੰਗਾ ਖਾਣੇ ਬਣਾਉਣ ਦੇ ਨਾਲ-ਨਾਲ ਬਹੁਤ ਸਮਝਦਾਰ ਵੀ ਹੈ, ਨਹੀਂ ਤਾਂ ਉਸੇ ਦਿਨ ਸਾਡੇ ਸਾਹਮਣੇ ਹੀ ਤੇਰੇ ਨਾਲ ਖੂਬ ਬਹਿਸ ਕਰਦੀ। ਪਰ ਦੁਰਗਾ ਨੇ ਇੱਕ ਚੰਗਾ ਤਰੀਕਾ ਕੱਢਿਆ ਤੇ ਸਾਨੂੰ ਸੱਦਿਆ ਤੇ ਦਿਖਾ ਦਿੱਤਾ ਕਿ ਉਹ ਕਿਹੋ ਜਿਹਾ ਖਾਣਾ ਬਣਾਉਂਦੀ ਹੈ। ਸ਼ਾਰਦਾ ਜੀ ਨੂੰ ਉਹਨਾਂ ਦੀਆਂ ਸਾਰੀਆਂ ਸਹੇਲੀਆਂ ਨੇ ਖੂਬ ਖਰੀਆਂ-ਖੋਟੀਆਂ ਸੁਣਾਈਆਂ। ਤਾਂ ਸ਼ਾਰਦਾ ਜੀ ਦੀ ਸ਼ਰਮਿੰਦਗੀ ਦੇ ਨਾਲ ਬਹੁਤ ਬੁਰੀ ਹਾਲਤ ਹੋ ਗਈ ਤੇ ਆਪਣੇ ਹੀ ਝੂਠ ਦੇ ਕਾਰਨ ਉਹ ਬਹੁਤ ਹੀ ਸ਼ਰਮਿੰਦਾ ਵੀ ਹੋਈ। ਉਮੀਦ ਕਰਦੀ ਹਾਂ ਕਿ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ। ਧੰਨਵਾਦ ਜੀ।